MadhyaPradesh ਵਿੱਚ ਇੱਕ ਅਜਿਹਾ ਕਿਲ੍ਹਾ ਜੋ ਸਦੀਆਂ ਤੋਂ ਸ਼ਾਨ ਦਾ ਪ੍ਰਤੀਕ ਰਿਹਾ ਹੈ, gwalior ਦਾ ਕਿਲ੍ਹਾ, ਜਿਸ ਨੂੰ ਦੁਨੀਆ ਭਾਰਤ ਦਾ ਜਿਬਰਾਲਟਰ ਵੀ ਕਹਿੰਦੀ ਹੈ। ਕਿਹਾ ਜਾਂਦਾ ਹੈ 6ਵੀਂ ਸਦੀ ਵਿੱਚ ਰਾਜਾ ਸੂਰਜ ਸੇਨ ਨੇ ਇਸ ਕਿਲ੍ਹੇ ਨੂੰ ਬਣਵਾਇਆ ਸੀ, ਜਦੋਂ ਸੰਤ ਗਵਾਲੀਪਾ ਨੇ ਉਹਨਾਂ ਨੂੰ ਕੋਹੜ ਤੋਂ ਠੀਕ ਕੀਤਾ। ਸ਼ੁਕਰਾਨੇ ਵਜੋਂ ਇਸ ਜਗ੍ਹਾ ਦਾ ਨਾਮ ਰੱਖਿਆ ਗਿਆ gwalior. ਇਹ ਕਿਲ੍ਹਾ ਤੋਮਰਾਂ, ਮੁਗਲਾਂ, ਮਰਾਠਿਆਂ ਤੇ ਸਿੰਧੀਆਂ ਘਰਾਣਿਆਂ ਦੀਆਂ ਰਾਜ ਕਥਾਵਾਂ ਦੇਖਦਾ ਰਿਹਾ ਹੈ। ਇੱਥੇ ਬਣਿਆ ਮਾਨ ਮੰਦਰ ਮਹਿਲ ਰਾਜਾ ਮਾਨ ਸਿੰਘ ਤੋਮਰ ਦੀ ਸ਼ਾਨ ਹੈ। ਮੁਗਲ ਬਾਦਸ਼ਾਹ ਬਾਬਰ ਨੇ ਕਿਹਾ ਸੀ, ਇਹ ਹਿੰਦ ਦੇ ਕਿਲ੍ਹਿਆਂ ਵਿੱਚ ਮੋਤੀ ਵਰਗਾ ਹੈ ਤੇ ਇਸੇ ਜਗ੍ਹਾ ਤੇ ਸ੍ਰੀ Guru hargobind ਸਾਹਿਬ ਨੇ 52 ਰਾਜਿਆਂ ਨੂੰ ਆਜ਼ਾਦ ਕਰਵਾਇਆ ਸੀ। ਅੱਜ ਵੀ gwalior ਦਾ ਕਿਲ੍ਹਾ ਸਿਰਫ ਪੱਥਰਾਂ ਦੀ ਇਮਾਰਤ ਨਹੀਂ ਹੈ, ਇਹ ਭਾਰਤ ਦੀ ਵੀਰਤਾ, ਸ਼ਾਨ ਤੇ ਆਜ਼ਾਦੀ ਦਾ ਪ੍ਰਤੀਕ ਹੈ।